ਹਰ ਸਾਲ ਵੱਡੇ ਮਹਾਂਪੁਰਸ਼ਾਂ ਦੇ ਸਮੇਂ ਤੋਂ ਲੈ ਕੇ ਹੁਣ ਤੱਕ ਨਿਰੰਤਰ ਜੋ ਸਾਲਾਨਾ ਸਮਾਗਮ ਇੱਥੇ ਧਾਰਮਿਕ ਦੀਵਾਨਾਂ ਦੇ, ਉਹ ਨਿਰੰਤਰ ਚੱਲਦੇ ਨੇ।
ਤੇਰਾ ਸਭ।
ਸਗਲ ਸਾਰੀ ਕਹੋ ਨਾਨਕ ਸਭ ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੀਨੇ ਤਾਪ ਨਿਵਾਰਨ ਹਾਰਾ, ਦੁਖੰ ਤਾ ਸੁਖ ਰਾਸ, ਤਾ ਕੋ ਬਿਗਨ ਨਾ ਕੋ ਲਾਗੈ, ਜਾ ਕੀ ਪ੍ਰਭ ਆਗੇ ਅਰਦਾਸ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਇ ਸਹਾਇ। ਅਰਜਨ ਹਰ ਗੋਬਿੰਦ ਨੋ ਸਿਮਰੋ ਸ਼੍ਰੀ ਹਰਿ ਰਾਏ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰੇ ਕਰ ਨਉ ਨਿਧਿ ਆਵੈ ਧਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਸ਼ਲੋਕ ਮਹੱਲਾ ਦੂਜਾ। ਆਪੇ ਜਾਣੇ ਕਰੇ ਆਪ, ਆਪੇ ਆਣਹਿ ਰਾਸ, ਤਿਸੈ ਅੱਗੇ ਨਾਨਕਾ ਖਲੇ ਕੀਚੇ ਅਰਦਾਸ। ਸਤਿ ਸ਼੍ਰੀ ਅਕਾਲ ਪੁਰਖ ਜੀ ਕਾ ਧਿਆਨ ਕਰਕੇ ਖਾਲਸਾ ਜੀ ਸਾਹਿਬ ਬੋਲੋ ਜੀ। ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਖਾਲਸਾ ਜੀ ਸਾਹਿਬ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਪੰਜਾਂ ਤਖਤਾਂ, ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਖਾਲਸਾ ਜੀ ਸਾਹਿਬ ਬੋਲੋ ਜੀ। ਜਿਨ੍ਹਾਂ ਗੁਰਮੁਖਾਂ ਨਾਮ ਜਪਿਆ, ਵੰਡ ਛਕਿਆ, ਧਰਮੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜੇ, ਸਿਦਕ ਨਹੀਂ ਹਾਰਿਆ, ਤਿਨਾਂ ਪਿਆਰਿਆਂ ਸਚਿਆਰਿਆਂ ਸਿਦਕਵਾਨ ਸਿੱਖਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਸਾਹਿਬ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਤ ਦਾ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ। ਬਖਸ਼ਣਾ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ। ਚੌ
ਗੁਰ ਕੋ ਰਾਜ ਸਿਮਰਿਆ ਸੇਈ ਭਏ ਨਿਹਾਲ।
ਕਾਰਜ ਆਵੈ ਰਾਸ, ਸੋ ਕਾ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਪੰਜਵਾਂ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਚੀਤ ਨ ਆਵੈ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨਾ ਜਾਣੈ ਮਾ ਕਾ ਸੰਤ ਤੇਰੇ, ਤੇਰੇ ਸੇਵਕ ਕਾ ਭਾਗ ਰਹਾਉ। ਜੋ ਤੇਰੇ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਤੇਰੀ ਬਖਸ਼ਨਾ ਨਾਮ ਧਿਆਇਨ ਸੁਖ ਫਲ ਪਾਇਨ, ਆਠ ਪਹਿਰ ਆਰਾਧੈ।
ਸਦਕਾ ਵਾਹਿਗੁਰੂ, ਤੇਰੀ ਸਭ ਰਚਨਾ ਵਾਹਿਗੁਰੂ। ਤੇਰਾ ਸਭ ਸਦਕਾ ਵਾਹਿਗੁਰੂ, ਤੇਰੀ ਸਭ ਰਚਨਾ।
ਪੁਰਸ਼ਾਂ ਦਾ, ਜਿਨ੍ਹਾਂ ਨੇ ਸਾਡੇ ਇਸ ਇਲਾਕੇ ਨੂੰ ਪੰਜ ਦੀਵਾਨਾਂ ਦੀ ਬਖਸ਼ਿਸ਼ ਕਰਕੇ ਬੇਸ਼ੱਕ ਦੀ ਸਮਾਂ ਘੱਟ ਦਿੱਤਾ, ਪਰ ਥੋੜੇ ਸ਼ਬਦਾਂ ਦੇ ਵਿੱਚ ਬਹੁਤ ਸਾਰਾ ਗਿਆਨ ਸੰਗਤ ਨੂੰ ਦਿੱਤਾ ਹੈ। ਪ੍ਰਬੰਧਕ ਕਮੇਟੀ ਵੱਲੋਂ, ਮਹਾਂਪੁਰਸ਼ਾਂ ਵੱਲੋਂ ਬਹੁਤ ਬਹੁਤ ਧੰਨਵਾਦ। ਸੋ ਬੇਨਤੀ ਹੈ ਸਾਧ ਸੰਗਤ ਜੀ ਕਿ ਕੱਲ੍ਹ ਤੋਂ ਲੈ ਕੇ ਪੰਜ ਤਰੀਕ ਤੱਕ ਜੋ ਇਸ ਅਸਥਾਨ ਤੇ ਮਹਾਂਪੁਰਸ਼ ਬਾਬਾ ਜਗਜੀਤ ਸਿੰਘ ਜੀ ਨਿਰੰਤਰ ਸੇਵਾ ਕਰ ਰਹੇ ਨੇ, ਅੰਮ੍ਰਿਤ ਵੇਲੇ ਤੋਂ ਲੈ ਕੇ ਕਥਾ ਵਿਚਾਰਾਂ ਕਰਦੇ ਨੇ, ਉਹਨਾਂ ਵੱਲੋਂ ਵੀ ਦੋ ਤਰੀਕ ਤੋਂ ਲੈ ਕੇ ਪੰਜ ਤਰੀਕ ਤੱਕ ਨਿਰੰਤਰ ਗੁਰਬਾਣੀ ਦੇ ਜੋ ਦੀਵਾਨ ਨੇ, ਉਹ ਸਮਾਂ ਇਹੀ ਹੈ ਇੱਕ ਵਜੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਬਲਜਿੰਦਰ ਸਿੰਘ ਜੀ ਰਾਣਾ ਸਾਹਿਬ ਵਾਲਿਆਂ ਨੇ ਜਿਸ ਤਰੀਕੇ ਦੇ ਨਾਲ ਅੰਮ੍ਰਿਤਮਈ ਦੀਵਾਨਾਂ ਦੀ ਸੇਵਾ ਜਿਹੜੀ ਹੈਗੀ ਹੈ ਇਸ ਪਵਿੱਤਰ ਸਥਾਨ ਤੇ ਕੀਤੀ, ਔਰ ਆਪਾਂ ਦੇਖਿਆ ਕਿ ਹਜ਼ਾਰਾਂ ਦੀ ਗਿਣਤੀ 'ਚ ਸੰਗਤਾਂ ਜਿਹੜੀਆਂ ਹੈਗੀਆਂ ਨਤਮਸਤਕ ਹੋਈਆਂ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੀਆਂ, ਔਰ ਜਿਸ ਤਰੀਕੇ ਦੇ ਨਾਲ ਅੱਜ ਸਾਰੇ ਮਿਲ ਕੇ ਜਿਹੜੇ ਹੈਗੇ ਆ ਲੰਗਰ ਪਾਣੀ ਛਕ ਰਹੇ ਨੇ, ਇੱਕ ਨਵੀਂ ਜਿਹੜੀ ਪ੍ਰੇਮ ਹੈਗਾ, ਨਵੀਆਂ ਐਨਰਜੀਆਂ ਜਿਹੜੀਆਂ ਬਾਬਾ ਜੀ ਜਦੋਂ ਆਉਂਦੇ ਆ ਰਾੜਾ ਸਾਹਿਬ ਵਾਲੇ ਦੇ ਜਾਂਦੇ ਆ ਲੋਕਾਂ ਨੂੰ, ਸਾਰੀਆਂ ਐਨਰਜੀਆਂ ਰੀਚਾਰਜ ਕਰ ਜਾਂਦੇ ਹੈਗੇ ਆ, ਉਹਨਾਂ ਦੇ ਵਿੱਚ ਤਾਕਤਾਂ ਭਰ ਜਾਂਦੇ ਹੈਗੇ ਆ। ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਉਸ ਅਕਾਲ ਪੁਰਖ ਦੀ ਕਿਰਪਾ ਹੈ ਜੀ, ਜੋ ਹਰ ਸਾਲ ਵੱਡੇ ਮਹਾਂਪੁਰਸ਼ਾਂ ਦੇ ਸਮੇਂ ਤੋਂ ਲੈ ਕੇ ਹੁਣ ਤੱਕ ਨਿਰੰਤਰ ਜੋ ਸਾਲਾਨਾ ਸਮਾਗਮ ਇੱਥੇ ਧਾਰਮਿਕ ਦੀਵਾਨਾਂ ਦੇ, ਉਹ ਨਿਰੰਤਰ ਚੱਲਦੇ ਨੇ। ਸੋ ਇੱਥੋਂ ਦੀ ਪ੍ਰਬੰਧਕ ਕਮੇਟੀ, ਪ੍ਰਧਾਨ ਸਰਦਾਰ ਜਸਪਾਲ ਸਿੰਘ ਜੀ, ਹੋਰ ਸਾਰੇ ਨੇ ਰਲ ਕੇ ਬੜੇ ਉਪਰਾਲੇ ਕੀਤੇ ਨੇ। ਦੇਖੋ, ਇਹ ਮੌਸਮ ਖਰਾਬ ਦੇ ਹੋਣ ਦੇ ਹੋਣ ਦੇ ਬਾਵਜੂਦ ਵੀ ਸੰਗਤਾਂ ਬੜੇ ਉਤਸ਼ਾਹ ਦੇ ਨਾਲ ਆ ਕੇ ਹਾਜ਼ਰੀਆਂ ਭਰ ਰਹੀਆਂ ਨੇ। ਸੋ ਗੁਰੂ ਸਾਹਿਬ ਕਿਰਪਾ ਕਰਨ ਕਿ ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਨਾਲ ਜਿਹੜੇ ਸਮਾਗਮ ਹੁੰਦੇ ਰਹਿਣਗੇ ਜੀ।
ਔਰ ਜਿਹੜੇ ਨਏ ਮਹਾਂਪੁਰਖ ਨੇ ਇੱਥੇ ਜਿਹੜੇ ਆਏ ਨੇ ਉਹਨਾਂ
ਹਾਂ, ਉਹਨਾਂ ਵੱਲੋਂ ਵੀ ਜਿਹੜਾ ਇਹ ਉਪਰਾਲਾ, ਜਿਹੜੇ ਮਾਘ ਦੇ ਮਹੀਨੇ ਦੇ ਵਿੱਚ ਸੰਗਤਾਂ ਨੇ ਉਪਰਾਲਾ ਕੀਤਾ ਵੀ ਸਵੇਰੇ ਦੋ ਤਰੀਕ ਤੋਂ ਲੈ ਕੇ ਪੰਜ ਤਰੀਕ ਤੱਕ, ਉਹਨਾਂ ਵੱਲੋਂ ਵੀ ਜਿਹੜੇ ਗੁਰਬਾਣੀ ਦੇ ਪ੍ਰਵਾਹ ਉਹ ਇਸੇ ਤਰ੍ਹਾਂ ਜਾਰੀ ਰਹਿਣਗੇ ਜੀ। ਕੱਲ੍ਹ ਤੋਂ ਸਮਾਂ ਇੱਕ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਇਹ ਦੀਵਾਨ ਇਸੇ ਤਰ੍ਹਾਂ ਚੱਲਦੇ ਰਹਿਣਗੇ ਜੀ।
ਕੀ ਕਹਿਣਾ ਚਾਹੋਗੇ ਕਿ ਨੌਜਵਾਨਾਂ ਨੂੰ ਜਿਸ ਤਰੀਕੇ ਦੇ ਨਾਲ ਅੱਜ ਨੌਜਵਾਨ ਜਿਹੜੇ ਆ ਕੁਰਾਹੇ ਪੈ ਰਹੇ ਆ, ਮਾਂ-ਬਾਪ ਦਾ ਕਹਿਣਾ ਨਹੀਂ ਮੰਨ ਰਹੇ, ਥੋੜ੍ਹਾ ਜਿਹਾ ਉਹਨਾਂ ਦਾ ਦਿਮਾਗ ਮੋਬਾਈਲਾਂ ਵੱਲ ਜ਼ਿਆਦਾ ਹੋ ਗਿਆ, ਅਗਰ ਉਹ ਇਹੋ ਜਿਹੇ ਧਾਰਮਿਕ ਸਥਾਨਾਂ ਤੇ ਆਉਣ ਤਾਂ ਉਹਨਾਂ ਦੀ ਖੁਸ਼ੀਆਂ ਜਿਹੜੀਆਂ ਦੁੱਗਣੀਆਂ ਹੋਣ।
ਦੇਖੋ, ਖੁਸ਼ੀਆਂ ਦਾ ਦੁੱਗਣੇ ਹੈ, ਪਰ ਇਹ ਸਰਕਾਰਾਂ ਦੀ ਪਾਲਿਸੀ ਸਾਡੇ ਇੱਧਰੋਂ ਆਉਣ ਨਹੀਂ ਦੇ ਰਹੇ ਜੀ। ਸਾਡੇ ਇੱਕ ਆ ਸਿਸਟਮ ਜਿਹੜਾ ਮੋਬਾਈਲਾਂ ਦਾ, ਤੁਸੀਂ ਅੱਜ ਵੀ ਦੇਖਿਆ ਨਿਰੰਤਰ ਗੁਰਬਾਣੀ ਦੇ ਪ੍ਰਵਾਹ ਚੱਲਦੇ, ਪਰ ਫੋਨ ਉੱਥੇ ਵੀ ਵੱਜਦੇ ਰਹੇ ਸੰਗਤਾਂ ਦੇ। ਸੰਗਤਾਂ ਨੂੰ ਵੀ ਸੁਚੇਤ ਰਹਿਣਾ ਪਊਗਾ ਜੀ ਇਹ ਗੱਲਾਂ ਤੋਂ। ਜਦੋਂ ਅਸੀਂ ਸਤਸੰਗ ਕਰਦੇ ਆ ਨਾ, ਉੱਥੇ ਸਾਨੂੰ ਪਹਿਲਾਂ ਸਭ ਤੋਂ ਪਹਿਲਾਂ ਸਾਡੇ ਜਿਹੜੇ ਫੋਨ ਆ ਉਹਨੂੰ ਸਾਇਲੈਂਟ ਕਰ ਦੇਣਾ ਚਾਹੀਦਾ, ਤਾਂ ਕਿ ਹੋਰ ਵੀ ਸੰਗਤਾਂ ਦਾ ਜਿਹੜਾ ਧਿਆਨ ਉਹ ਭਟਕੇ ਨਾ। ਨੌਜਵਾਨਾਂ ਨੂੰ ਵੀ ਅਪੀਲ ਆ ਕਿ ਜਿਹੜੇ ਗਲਤ ਰਸਤੇ ਛੱਡ ਕੇ ਗੁਰਬਾਣੀ ਦੇ ਲੜ ਲੱਗੀਏ। ਇਹ ਜੋ ਸਾਡੇ ਸ਼੍ਰੋਮਣੀ ਕਮੇਟੀ ਦੇ ਕਾਰਜ ਸੀ ਉਹ ਅਧੂਰੇ ਪਏ ਨੇ, ਉਹ ਕਰਨੇ ਚਾਹੀਦੇ ਉਹਨਾਂ ਨੂੰ। ਪਿੰਡਾਂ ਦੇ ਵਿੱਚ ਜਾ ਕੇ ਸਮਾਗਮ ਕਰਾਉਣੇ ਚਾਹੀਦੇ ਆ ਤਾਂ ਕਿ ਸੰਗਤਾਂ ਜਾਗਰੂਕ ਹੁੰਦੀਆਂ ਰਹਿਣ।
ਔਰ ਇਹ ਸਥਾਨ ਜਿਹੜਾ ਕਿ ਨਾਲ ਦੀ ਨਾਲ ਧਾਰਮਿਕ ਵਿੱਦਿਆ ਜਿਹੜੇ ਹੈਗੇ ਆ ਸਕੂਲ ਦੇ ਰੂਪ ਦੇ ਵਿੱਚ ਵਿੱਦਿਆ ਦਾ ਦਾਨ ਦੇ ਰਿਹਾ ਹੈਗਾ, ਔਰ ਵਿੱਦਿਆ ਉਹਦੀਆਂ ਵੀ ਐਡਮਿਸ਼ਨਾਂ ਚਾਲੂ ਨੇ।
ਦੇਖੋ, ਇੱਥੇ ਸਾਡੇ ਨਾਲ ਹੀ ਸੰਤ ਮਹਾਰਾਜ ਦੇ ਨਾਂ ਦੇ ਸਕੂਲ ਬਹੁਤ ਚਿਰ ਤੋਂ ਚੱਲਦਾ ਆ ਰਿਹਾ ਜੀ। ਬੜੇ ਘੱਟ ਖਰਚਿਆਂ ਦੇ ਉੱਤੇ ਜਿਹੜੀ ਆ ਸੰਗਤਾਂ ਨੂੰ ਉਹ ਤੋਂ ਬੱਚਿਆਂ ਨੂੰ ਵਿੱਦਿਆ ਦਿੱਤੀ ਜਾਂਦੀ ਹੈ। ਅਸੀਂ ਵੀ ਕੋਸ਼ਿਸ਼ ਕਰ ਰਹੇ ਵੀ ਸਕੂਲ ਦੇ ਇੱਥੇ ਆਪਣੇ ਜਿਹੜੇ ਗੁਰਦੁਆਰਾ ਸਾਹਿਬ ਹੈ, ਇੱਥੇ ਬੱਚਿਆਂ ਦੀ ਧਾਰਮਿਕ ਵਿੱਦਿਆ, ਧਾਰਮਿਕ ਕਲਾਸਾਂ ਜਿਹੜੀਆਂ ਉਹ ਬਾਬਾ ਜੀ ਵੱਲੋਂ ਸ਼ੁਰੂ ਕੀਤੀਆਂ ਜਾਣਗੀਆਂ ਥੋੜ੍ਹੇ ਸਮੇਂ ਦੇ ਵਿੱਚ। ਸਕੂਲ ਦੇ ਵਿੱਚ ਵੀ ਚੱਲ ਰਹੀਆਂ, ਪਰ ਇਸ ਸਥਾਨ ਤੇ ਸੰਥਿਆ ਗੁਰਬਾਣੀ ਦੀ ਤੇ ਤਬਲਾ, ਹਾਰਮੋਨੀਅਮ ਵਗੈਰਾ ਜੋ ਵੀ ਹੈਗਾ ਉਹ ਸਿਖਾਉਣ ਦੀ ਅਸੀਂ ਉਪਰਾਲਾ ਕਰ ਰਹੇ ਹਾਂ ਪ੍ਰਧਾਨ ਸਾਹਿਬ ਵੱਲੋਂ ਵੀ ਉਹ ਸ਼ੁਰੂ ਕਰ ਦੇਣਾ ਥੋੜ੍ਹੀ ਦੇਰ ਤੱਕ।
ਇਹ ਮੇਨ ਰੋਡ ਤੇ ਗੁਰਦੁਆਰਾ ਸਥਿਤ ਹੈ, ਇਸ ਕਰਕੇ ਟਰੱਕਾਂ ਵਾਲੇ ਭਾਈ ਕਰ ਲਈਏ, ਟੈਕਸੀਆਂ ਵਾਲੇ ਕਰ ਲਈਏ, ਹਜ਼ਾਰਾਂ ਸੰਗਤਾਂ ਰੋਜ਼ ਆਉਂਦੀਆਂ ਨੇ, ਚੌਵੀ ਘੰਟੇ ਨਿਰੰਤਰ ਲੰਗਰ ਚੱਲਦਾ ਰਹਿੰਦਾ।
ਹਾਂਜੀ, ਇਹ ਚਲੋ ਸਾਡੀ ਵੀ ਘਾਟ, ਸਾਡੀ ਵੀ ਅਣਗਹਿਲੀ ਸਮਝ ਲਓ ਵੀ ਜਿਹੜੇ ਸਥਾਨਾਂ ਸਮੇਂ ਦੇ ਨਾਲੇ ਪ੍ਰਗਟ ਹੁੰਦੇ ਆ। ਹੁਣ ਇੱਥੇ ਚੜ੍ਹਦੀ ਕਲਾ ਸੰਗਤਾਂ ਬੜੀਆਂ ਸਵੇਰ ਟਾਈਮ ਤੋਂ ਹਾਜ਼ਰੀਆਂ ਭਰਦੀਆਂ ਨੇ, ਤਕਰੀਬਨ ਤਿੰਨ ਚਾਰ ਮਹੀਨੇ ਜਦੋਂ ਮਹਾਂਪੁਰਸ਼ ਆਏ ਨੇ ਇੱਥੇ, ਉਸ ਸਮੇਂ ਤੋਂ ਸੰਗਤਾਂ ਜਿਹੜੀਆਂ ਨਿਰੰਤਰ ਸਵੇਰੇ ਕਥਾ ਦੇ ਵਿੱਚ ਵੀ ਹਾਜ਼ਰ ਹੁੰਦੀਆਂ ਨੇ। ਸੰਗਤਾਂ ਰਸਤੇ ਦੇ ਵੀ ਜਿਹੜੀਆਂ ਰੋਕ ਕੇ ਬੋਰਡ ਵਗੈਰਾ ਲੱਗ ਗਏ ਆ, ਪਤਾ ਲੱਗਣ ਲੱਗ ਗਿਆ ਵੀ ਸਾਨੂੰ ਦਸਵੇਂ ਪਾਤਸ਼ਾਹ ਦਾ ਗੁਰਦੁਆਰਾ ਹੈਗਾ ਜੀ। ਲੰਗਰ ਦੀ ਜਿਹੜੀ ਪ੍ਰਬੰਧ ਆ ਚੌਵੀ ਘੰਟੇ ਚੱਲਦਾ ਰਹਿੰਦਾ ਜੀ।
ਪ੍ਰਧਾਨ ਸਾਹਿਬ, ਕੀ ਕਹਿਣਾ ਚਾਹੋਗੇ? ਸਾਰੀ ਸੰਗਤਾਂ ਇੰਨੀਆਂ ਜਿਹਨੇ ਤਨ ਤਨ ਦੇ ਰੂਪ 'ਚ, ਧਨ ਦੇ ਰੂਪ 'ਚ, ਮਨ ਦੇ ਰੂਪ ਜਿਹਨੇ ਵੀ ਸੇਵਾ ਪਾਈ ਆ।
ਸਾਰਾ ਧੰਨਵਾਦ ਕੀਤਾ ਜਾਂਦਾ ਸਾਰਿਆਂ ਦਾ, ਸੰਗਤਾਂ ਦਾ। ਸੰਗਤਾਂ ਸੇਵਾ ਕੀਤੀ ਹੈ, ਮਹਾਰਾਜ ਚੜ੍ਹਦੀ ਕਲਾ ਬਖਸ਼ਣ ਉਹਨਾਂ ਨੂੰ, ਉਹਨਾਂ ਨਾਮ ਦਾਨ ਗੁਰਸਿੱਖੀ ਜੀ ਬਖਸ਼, ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।